Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਕਾਫੀ ਦਿਨਾਂ ਬਾਅਦ ਵੀਡੀਓ ਅਪਲੋਡ ਕਰਨ ਲੱਗੇ ਹਾਂ, ਕਿਉਂਕਿ ਕਿਸੇ ਪ੍ਰੋਬਲਮ ਦੇ ਕਰਕੇ ਅਸੀਂ ਵੀਡੀਓ ਤੁਹਾਡੇ ਤੱਕ ਨਹੀਂ ਪਹੁੰਚਾ ਸਕੇ। ਇਸ ਕਰਕੇ ਖਾਲਸਾ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਭੈਣ ਦੀ ਹੱਡ ਬੀਤੀ ਬਿਆਨ ਕਰਾਂਗੇ, ਜੋ ਕਿ ਸਾਡੇ ਮਤਲਬ ਕਹਿੰਦੇ ਹੁੰਦੇ ਆ ਨਾ ਕਿ ਕੋਈ ਵੀ ਘਟਨਾ ਸਾਡੇ ਸਾਹਮਣੇ ਵਾਪਰੇ ਨਾ, ਉਹਨੂੰ ਅਸੀਂ ਆਪਣੀ ਅੱਖਾਂ ਨਾਲ ਵੇਖਿਆ ਹੋਵੇ ਅਤੇ ਉਹਦੇ 'ਤੇ ਅਸੀਂ ਜ਼ਿਆਦਾ ਵਿਸ਼ਵਾਸ ਕਰਦੇ ਹਾਂ। ਸੁਣੀ ਸੁਣਾਈ ਗੱਲ 'ਤੇ ਅੱਜ ਕੱਲ੍ਹ ਬਹੁਤ ਘੱਟ ਵਿਸ਼ਵਾਸ ਕੀਤਾ ਜਾਂਦਾ ਹੈ। ਉਹ ਭੈਣ ਸਾਡੇ ਨਾਲ ਚੁਪਹਿਰਾ ਸਾਹਿਬ ਵੀ ਕਰਦੇ ਸਨ। ਅਸੀਂ ਅੱਜ ਉਹਨਾਂ ਦੀ ਦਾਸਤਾਂ, ਉਹਨਾਂ ਦੀ ਪੂਰੀ ਮਤਲਬ ਜੋ ਵੀ ਘਟਨਾ ਉਹਨਾਂ ਨਾਲ ਵਾਪਰੀ ਹੈ, ਉਹ ਅਸੀਂ ਤੁਹਾਡੇ ਨਾਲ ਜ਼ਰੂਰ ਬਿਆਨ ਕਰਾਂਗੇ। ਇਸ ਤੋਂ ਪਹਿਲਾਂ Waheguru ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਆਪਾਂ ਮਿਲ ਕੇ ਫਤਿਹ ਬੁਲਾਉਂਦੇ ਹਾਂ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਜੋ ਇਹ ਘਟਨਾ ਵਾਪਰੀ ਹੈ, ਉਹ ਇੱਕ ਭੈਣ ਦੀ ਹੈ, ਜੋ ਕਿ ਉਹਨਾਂ ਨੇ ਹੁਣ ਸਾਨੂੰ ਕੁਝ ਸੁਣਾਇਆ ਨਹੀਂ, ਕਿਉਂਕਿ ਉਹਨਾਂ ਨੇ ਸਾਨੂੰ ਵਿਖਾਇਆ ਵੀ ਦੱਸਿਆ ਪੂਰਾ ਵਿਸ਼ਵਾਸ ਨਾਲ। ਕਹਿੰਦੇ ਕਿ ਨਾ ਵੀ ਉਹ ਭੈਣ ਨੇ ਦੱਸਿਆ ਕਿ ਮੇਰੇ ਨਾ ਮਤਲਬ ਭਰਾ ਦੇ ਘਰ, ਕਹਿੰਦੇ ਕਿ ਮੇਰੇ ਭਰਾ ਦੇ ਘਰ ਨਾ ਤਿੰਨ ਚਾਰ ਕੁੜੀਆਂ ਸੀ। ਕਹਿੰਦੇ ਵੀ ਵੱਡਾ ਆਪਰੇਸ਼ਨ ਹੋ ਗਿਆ। ਕਹਿੰਦੇ ਜਦੋਂ ਤਿੰਨ ਕੁੜੀਆਂ ਹੋਈਆਂ ਨਾ, ਕਹਿੰਦੇ ਮਨ ਜਿਹਾ ਡੋਲ ਗਿਆ ਵੀ ਹੁਣ ਪਰਮਾਤਮਾ ਮੇਰੇ ਭਰਾ ਦੇ ਘਰ ਕਦੇ ਵੀ ਪੁੱਤ ਦੀ ਕੋਈ ਉਹਦੀ ਆਸ ਨਹੀਂ ਪੂਰੀ ਹੋ ਸਕਦੀ। ਵੇਖੋ, ਜੇ ਮਨ 'ਚ ਪੂਰੀ ਇੱਛਾ ਧਾਰ ਲਈਏ ਨਾ ਵੀ ਪਰਮਾਤਮਾ ਕੋਲੋਂ ਅਸੀਂ ਕੁਝ ਮੰਗਣਾ ਹੈ, ਅਤੇ ਪਰਮਾਤਮਾ ਦੇ ਅੱਗੇ ਅਰਜ਼ੋਈ, ਪਰਮਾਤਮਾ ਦੇ ਅੱਗੇ ਬੇਨਤੀ ਕਿਵੇਂ ਕਰਨੀ ਹੈ। ਵੇਖੋ, ਗੁਰਦੁਆਰਾ ਸਾਡੇ ਵਿੱਚੋਂ ਸਭ ਜਾਣੇ ਜਾਂਦੇ ਹੋਣਗੇ। ਕਈ ਇਹੋ ਜਿਹੇ ਵੀ ਨੇ ਕਿ ਕਦੇ ਕਦੇ ਜਾਣ ਵਾਲੇ, ਕੋਈ ਇਹੋ ਜਿਹਾ ਵੀ ਹੈ ਜੋ ਸਾਲ ਛਮਾਹੀ ਜਾਂਦਾ ਹੈ, ਕੋਈ ਮੱਸਿਆ ਦੀ ਮੱਸਿਆ, ਕੋਈ ਪੁੰਨਿਆ ਦੀ ਪੁੰਨਿਆ ਜਾਂਦਾ ਹੈ। ਪਰ ਕਹਿੰਦੇ ਉਹ ਭੈਣ ਕਹਿੰਦੇ ਕਿ ਮੇਰੇ ਭਰਾ ਤਾਂ ਕਹਿੰਦੇ ਵੀ ਚੁਪਹਿਰਾ ਸਾਹਿਬ 'ਚ ਇੰਨਾ ਜ਼ਿਆਦਾ ਉਹਨਾਂ ਨੂੰ ਕੋਈ ਇੰਟਰਸਟ ਨਹੀਂ ਸੀ। ਕਹਿੰਦੇ ਪਰ ਮੈਨੂੰ ਆਪਣੇ ਗੁਰੂ 'ਤੇ, ਮੈਂ ਆਪਣੇ ਗੁਰੂ ਦੇ ਪ੍ਰਤੀ ਬਹੁਤ ਸ਼ਰਧਾ ਰੱਖਦੀ ਸੀ। ਕਹਿੰਦੇ ਮੈਨੂੰ ਇੱਦਾਂ ਲੱਗਦਾ ਸੀ ਕਿ ਜੇ ਇਹ ਨਹੀਂ ਜਾਂਦਾ ਹੈਗਾ ਤਾਂ ਮੈਂ ਇਹਦੇ ਵਾਸਤੇ ਜ਼ਰੂਰ ਕੁਛ ਕਰਾਂਗੀ, ਮੈਂ ਮਤਲਬ ਇਹਦੇ ਵਾਸਤੇ ਪੁੱਤ ਦੀ ਦਾਤ ਪਰਮਾਤਮਾ ਕੋਲੋਂ ਜ਼ਰੂਰ ਮੰਗਾਂਗੀ। ਉਹ ਭੈਣ ਨੇ ਦੱਸਿਆ ਕਿ ਤਿੰਨ ਵੱਡੇ ਆਪਰੇਸ਼ਨ ਹੋਏ ਮੇਰੀ ਭਰਜਾਈ ਦੇ, ਅਤੇ ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਮੇਰੇ ਨਾਲ ਚੁਪਹਿਰਾ ਸਾਹਿਬ ਕਰੋ। ਕਹਿੰਦੇ ਕਿ ਮੇਰੇ ਜਿਹੜੇ ਭਰਜਾਈ ਆ ਵੀ ਮਤਲਬ ਉਹ ਪੜ੍ਹੇ ਲਿਖੇ ਨਹੀਂ ਸੀ।
ਤੇ ਇੱਕ ਤਰ੍ਹਾਂ ਹੋ ਗਿਆ ਕਿ ਟਾਲ ਹੀ ਦੇਣਾ। ਦੇਖੋ, ਜੇ ਬੰਦਾ ਪੜ੍ਹਿਆ ਲਿਖਿਆ ਨਹੀਂ ਹੈ ਨਾ, ਤਾਂ ਵੀ Waheguru, ਅਸੀਂ ਕੋਈ ਸੌਂਗ, ਆਪਾਂ ਕੋਈ ਗਾਣਾ ਯਾਦ ਕਰਨਾ ਹੋਵੇ ਨਾ, ਅਸੀਂ 10-15 ਮਿੰਟਾਂ ਬਾਅਦ ਉਹ ਗਾਣਾ ਗੁਣਗੁਣਾਉਣ ਲੱਗ ਜਾਂਦੇ ਹਾਂ, ਕਿਉਂਕਿ ਆਪਣੀ ਉਹਦੇ ਪ੍ਰਤੀ ਆਕਰਸ਼ਿਤ ਹੁੰਦੇ ਹਾਂ ਵੀ ਹਾਂ, ਆਹ ਗਾਣਾ ਬਹੁਤ ਸੋਹਣਾ। ਵੀ ਆਮ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਦੀ ਜਨਰੇਸ਼ਨ ਆ, ਜੇ ਕੋਈ ਪੜ੍ਹਿਆ ਲਿਖਿਆ ਨਹੀਂ ਵੀ ਹੈਗਾ ਨਾ, ਤੇ ਜੇ ਕੋਈ ਉਹ ਗਾਣਾ ਗੁਣਗੁਣਾਉਣ ਲੱਗ ਜੇ ਨਾ, ਸੁਣਿਆ ਹੋਵੇ, ਤੇ ਉਹ ਜ਼ਰੂਰ ਗਾਉਣ ਲੱਗ ਜਾਂਦਾ ਹੈ। ਜੇ ਅਸੀਂ ਸੌਂਗ, ਗਾਣਾ ਜਿਹਦੇ ਨਾਲ ਸਾਨੂੰ ਕੁਝ ਵੀ ਨਹੀਂ ਮਿਲਣਾ, ਉਸ ਨੂੰ ਗਾ ਕੇ ਅਸੀਂ ਆਪਣਾ ਮਨੋਰੰਜਨ ਕਰਦੇ ਹਾਂ, ਆਪਣਾ ਟਾਈਮ ਪਾਸ ਕਰਦੇ ਹਾਂ, ਤਾਂ ਕੀ 5-7, 2 ਮਿੰਟ ਰੋਜ਼ਾਨਾ 5-7 ਮਿੰਟ ਲਗਾ ਕੇ ਕੀ ਅਸੀਂ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਮੂਲ ਮੰਤਰ ਨਹੀਂ ਯਾਦ ਕਰ ਸਕਦੇ? ਵੇਖੋ, ਇਹ ਤਾਂ ਜਾਣ ਕੇ ਕਹਿਣ ਵਾਲੀ ਗੱਲ ਹੈ ਕਿ ਮੈਂ ਪੜ੍ਹੀ ਲਿਖੀ ਨਹੀਂ ਹਾਂ। ਮੂਲ ਮੰਤਰ ਯਾਦ ਕਰਨਾ ਕੋਈ ਵੱਡੀ ਗੱਲ ਨਹੀਂ ਹੈ। ਕੋਈ ਜੰਮਦਾ ਬੱਚਾ ਹੋਵੇ ਨਾ ਛੋਟਾ ਜਿਹਾ, ਜਿਹਨੂੰ ਬੋਲਣਾ ਵੀ ਨਾ ਆਉਂਦਾ ਹੋਵੇ, ਉਹਨੂੰ ਵੀ ਜੇ ਰਿਪੀਟ ਕਰਾਈ ਜਾਵੇ ਨਾ, ਉਹ ਵੀ ਸਤਿਨਾਮ Waheguru, Waheguru ਜੀ ਦਾ ਖਾਲਸਾ, Waheguru ਜੀ ਕੀ ਫਤਿਹ ਜ਼ਰੂਰ ਬੋਲੇਗਾ, ਕਿਉਂਕਿ ਅਸੀਂ ਉਹਨੂੰ ਸਿਖਾਉਂਦੇ ਹਾਂ। ਉਹਨੂੰ ਇਹ ਲੱਗਦਾ ਕਿ ਇਹ ਸਾਡੇ ਲਈ ਬਹੁਤ ਜ਼ਰੂਰੀ ਹੈ। ਪਰ ਬੱਚਿਆਂ ਨੂੰ ਤਾਂ ਕੀ ਸਿਖਾਉਣਾ, ਅਸੀਂ ਆਪ ਹੀ ਕਹਿ ਦਿੰਦੇ ਜੀ ਅਸੀਂ ਤਾਂ ਅਨਪੜ੍ਹ ਹਾਂ। ਅਨਪੜ੍ਹ ਨੂੰ ਇੱਕ ਸ਼ਰਾਪ ਬਣਾ ਦਿੱਤਾ ਗਿਆ ਵਾ। ਇਹ ਨਹੀਂ ਕਿ ਅਨਪੜ੍ਹ, ਚਲੋ ਕਿਸੇ ਦੀ ਮਜਬੂਰੀ ਵੀ ਹੋ ਸਕਦੀ ਹੈ, ਕਿਸੇ ਦੀ ਕੋਈ ਮਜਬੂਰੀ ਹੁੰਦੀ ਹੈ ਵੀ ਹਾਂ ਉਹ ਪੜ੍ਹਿਆ ਲਿਖਿਆ ਨਹੀਂ ਹੈ, ਕਾਫੀ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ Waheguru ਨੂੰ ਇਗਨੋਰ ਕਰ ਦਈਏ। ਜਦੋਂ ਅਸੀਂ ਰੱਬ ਨੂੰ ਇਗਨੋਰ ਕਰਦੇ ਹਾਂ ਤਾਂ ਇਸ ਤੋਂ ਬਾਅਦ ਅਸੀਂ ਰੱਬ ਨੂੰ ਇਗਨੋਰ ਕਰਦੇ ਹਾਂ। ਵੇਖੋ, ਜੇ ਸਾਡੇ ਸਰੀਰ ਵਿੱਚ ਜਾਨ ਹੈ ਨਾ, ਤਾਂ ਹੀ ਸਾਨੂੰ ਕਿਸੇ ਨੇ ਇੱਥੇ ਰੱਖਿਆ ਹੈ। ਜਿੱਦਣ ਸਾਡੇ ਸਰੀਰ ਵਿੱਚੋਂ ਰੂਹ ਨਿਕਲ ਗਈ ਨਾ, ਉਸ ਦਿਨ ਸਾਨੂੰ ਕਿਸੇ ਨੇ ਰੱਖਣਾ ਨਹੀਂ ਇੱਥੇ। ਸਗੋਂ ਦੇਖਣਾ ਹੈ ਕਿ ਕਿੰਨਾ ਕੁ ਟਾਈਮ ਇਸ ਨੂੰ ਵੇਖੀਏ ਜਾਂ ਕਿੰਨਾ ਕੁ ਟਾਈਮ ਇੱਥੇ ਰਹੇਗਾ। ਉਸ ਤੋਂ ਬਾਅਦ ਸਾੜ ਕੇ ਅਗਲੇ ਨੇ ਆਪਣੇ ਕੰਮ ਕਰਨੇ ਸ਼ੁਰੂ ਕਰ ਦੇਣੇ, ਸਾਡੀ ਕੋਈ ਵੈਲਿਊ ਨਹੀਂ ਰਹਿ ਜਾਣੀ। ਉਸੇ ਤਰ੍ਹਾਂ ਇਹ ਸਰੀਰ ਵੀ ਵਿਅਰਥ ਹੈ ਜੇ ਇਸ ਵਿੱਚ ਰੱਬ ਦਾ ਨਾਮ ਹੀ ਨਹੀਂ ਹੈ। ਇਸ ਕਰਕੇ ਜਿੰਨਾ ਹੋ ਸਕਦਾ ਹੈ ਪਰਮਾਤਮਾ ਦਾ ਨਾਮ ਲਿਆ ਕਰੋ, ਪਰਮਾਤਮਾ ਨੂੰ ਨਾ ਤੁਸੀਂ ਵਿਸਾਰੋ ਮਨੋਂ। ਸਾਡਾ ਇਹ ਜਿਹੜਾ ਸਰੀਰ ਹੈ ਨਾ, ਇਹ ਸਿਰਫ ਇੱਕ ਹੱਡੀਆਂ ਦਾ ਢਾਂਚਾ ਹੈ। ਜਿਵੇਂ ਇੱਟਾਂ, ਸੀਮਟ ਅਤੇ ਰੇਤੇ ਨਾਲ ਇੱਕ ਵਧੀਆ ਘਰ ਬਣਾਇਆ ਜਾਂਦਾ ਹੈ ਨਾ, ਉਸੇ ਤਰ੍ਹਾਂ ਸਾਡਾ ਵੀ ਸਰੀਰ ਹੈ ਜੋ ਕਿ ਇੱਕ ਬਹੁਤ ਹੀ ਬੇਰੰਗਾ ਜਿਹਾ ਹੈ, ਪਰ ਇਹਦੇ ਉੱਤੇ ਜਦੋਂ ਚਮੜੀ, ਪਰਮਾਤਮਾ ਦੀ ਦਿੱਤੀ ਹੋਈ ਚਮੜੀ ਲੱਗ ਜੇ ਨਾ, ਤਾਂ ਵੱਖ ਵੱਖ ਰੂਪ ਹਨ, ਅਨੇਕ ਰੂਪ ਬਣਾਏ ਪਰਮਾਤਮਾ ਨੇ, ਬਹੁਤ ਹੀ ਪਿਆਰੇ ਬਣਾਏ ਹਨ, ਬਹੁਤ ਹੀ ਆਕਰਸ਼ਿਤ, ਬਹੁਤ ਹੀ ਮੋਹਿਤ। ਪਰਮਾਤਮਾ ਦਾ ਇਹਦੇ ਵਿੱਚ ਸ਼ੁਕਰਾਨਾ ਕਰਨਾ ਚਾਹੀਦਾ ਹੈ। ਜੇ ਸਰੀਰ ਇਕੱਲੀਆਂ ਹੱਡੀਆਂ ਹੀ ਹੁੰਦਾ ਤਾਂ ਇਸ ਨੂੰ ਕੋਈ ਵੇਖਦਾ ਵੀ ਨਾ, ਜਾਨਵਰ ਇਹਨਾਂ ਹੱਡੀਆਂ ਨੂੰ ਨੋਚ ਕੇ ਖਾਂਦੇ। ਇਸ ਕਰਕੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਪਰਮਾਤਮਾ 'ਤੇ ਭਰੋਸਾ ਕਰਨਾ ਚਾਹੀਦਾ ਹੈ, ਪਰਮਾਤਮਾ 'ਤੇ ਵਿਸ਼ਵਾਸ ਕਰਨਾ ਚਾਹੀਦਾ ਹੈ, ਪਰਮਾਤਮਾ ਨਾਲ ਲਿਵ ਜੋੜਨੀ ਚਾਹੀਦੀ ਹੈ।
ਕਹਿੰਦੇ ਕਿ ਮੇਰੀ ਭਰਜਾਈ ਨੂੰ ਨਾ, ਕਹਿੰਦੇ ਮੈਂ ਕਿਹਾ ਕਿ ਤੂੰ ਚੁਪਹਿਰਾ ਸਾਹਿਬ ਕਰਿਆ ਕਰ ਵੀ ਚਲੋ ਤੈਨੂੰ ਪੁੱਤਰ ਦੀ ਦਾਤ ਮਿਲੇਗੀ, ਵੀ ਮੈਂ ਵੀ ਕਰਦੀ ਹਾਂ। ਭੈਣ ਨੇ ਤਾਂ ਭਰਾ ਦੇ ਵਾਸਤੇ ਚੁਪਹਿਰਾ ਸਾਹਿਬ ਕੀਤੇ। ਕਹਿੰਦੇ ਉਹਨਾਂ ਨੇ ਬਹਾਨਾ ਜਿਹਾ ਮਾਰਤਾ ਕਿ ਮੈਂ ਤਾਂ ਅਨਪੜ੍ਹ ਹਾਂ। ਕਹਿੰਦੇ ਮੈਂ ਉਹਨੂੰ ਜ਼ਬਰਦਸਤੀ ਨਾਲ ਗੁਰਦੁਆਰਾ ਸਾਹਿਬ ਲੈ ਗਈ। ਮੈਂ ਕਿਹਾ ਤੂੰ ਹੋਰ ਨਹੀਂ ਕੁਛ, ਤੂੰ Waheguru ਦਾ ਸਿਮਰਨ ਤਾਂ ਕਰ। ਕਹਿੰਦੇ ਮੇਰੀ ਭਰਜਾਈ ਨੂੰ ਮੈਂ 5 ਵਾਰ ਲਗਾਤਾਰ ਜ਼ਬਰਦਸਤੀ ਲੈ ਕੇ ਗਈ। ਕਹਿੰਦੇ ਛੇਵੇਂ ਚੁਪਹਿਰੇ ਦੀ ਦੇਰ ਸੀ ਕਿ Waheguru ਨੇ ਝੋਲੀ ਭਰਤੀ। ਹੁਣ ਕਹਿੰਦੇ ਮੈਨੂੰ ਇਹ ਟੈਨਸ਼ਨ ਸੀ ਪਤਾ ਨਹੀਂ ਅੱਗੇ ਕੀ ਹੋਵੇਗਾ, ਪਰ ਕਹਿੰਦੇ ਮੈਨੂੰ ਆਪਣੇ Waheguru 'ਤੇ ਪੂਰਾ ਵਿਸ਼ਵਾਸ ਸੀ ਕਿ Waheguru ਮੇਰੀ ਇੱਕ ਨਾ ਇੱਕ ਦਿਨ ਜ਼ਰੂਰ ਸੁਣਨਗੇ। ਕਹਿੰਦੇ ਮੈਂ ਤੜਫਣਾ ਕਰਨਾ ਕਿ ਰਾਤ ਦਿਨ ਕਿ ਹੇ Waheguru, ਝੋਲੀ ਜ਼ਰੂਰ ਭਰਨਾ, ਮੇਰੇ ਵੀਰ ਨੂੰ ਵੀ ਇੱਕ ਪੁੱਤ ਦੀ ਦਾਤ ਬਖਸ਼ਿਓ। ਕਹਿੰਦੇ ਮੈਂ ਚੁਪਹਿਰਾ ਸਾਹਿਬ ਲਗਾਤਾਰ ਕਰਦੀ ਰਹੀ। ਮੈਂ ਇਹ ਕਰਤਾ ਕਿ Waheguru ਖੁੱਲ੍ਹੇ ਚੁਪਹਿਰੇ ਨੇ, ਕਦੇ ਮਜਬੂਰੀ ਪੈ ਜਾਵੇ ਅਤੇ ਮੈਂ ਨਾ ਕਰ ਸਕਾਂ ਤਾਂ ਮੈਂ ਮਾਫੀ ਮੰਗਦੀ ਹਾਂ। ਪਰ ਕਹਿੰਦੇ ਮੇਰੀ ਭਰਜਾਈ ਨੇ ਛੇਵੇਂ ਚੁਪਹਿਰੇ ਤੋਂ ਬਾਅਦ ਕਦੇ ਗੁਰਦੁਆਰੇ ਨਹੀਂ ਗਏ। ਬਸ ਐਵੇਂ ਹੀ ਮਨ ਬਣਾ ਲੈਣਾ, ਮੈਂ ਠੀਕ ਨਹੀਂ ਹਾਂ, ਮੈਨੂੰ ਇੱਦਾਂ ਏ, ਵੀ ਬਹਾਨੇ ਬਣਾ ਲੈਣੇ ਇਸ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ। ਵੇਖੋ ਆਰਾਮ ਕਰਦੇ ਰਹਿੰਦੇ ਆ, ਪਰ ਇੰਨਾ ਨਹੀਂ ਕਿ ਇਸ ਤਨ ਨੇ ਮਿੱਟੀ ਹੋ ਜਾਣਾ ਹੈ ਸੜ ਕੇ ਸਵਾਹ, ਕੋਈ ਫਾਇਦਾ ਨਹੀਂ। ਰੱਬ ਦਾ ਨਾਮ ਜਪ ਲਓ ਜੋ ਨਾਲ ਜਾਣਾ ਹੈ। ਕਹਿੰਦੇ ਕਿ Waheguru ਨੇ ਮੇਰੀ ਸੁਣੀ, ਬਹੁਤ ਸੋਹਣਾ ਪੁੱਤ Waheguru ਨੇ ਮੇਰੇ ਭਰਾ ਦੀ ਝੋਲੀ ਪਾਇਆ। ਕਹਿੰਦੇ ਮੈਂ ਰੋ ਰੋ ਕੇ ਰੱਬ ਦਾ ਸ਼ੁਕਰਾਨਾ ਕੀਤਾ, ਬਹੁਤ ਅੱਖਾਂ 'ਚ ਹੰਝੂ ਸੀ ਕਿ Waheguru ਤੁਸੀਂ ਬਹੁਤ ਜਲਦੀ ਸੁਣੀ ਹੈ। ਇਹ ਜੋ ਘਟਨਾ ਹੈ ਨਾ, ਇਹ ਸਾਡੀ ਅੱਖਾਂ ਸਾਹਮਣੇ ਘਟੀ ਹੈ। ਅਸੀਂ ਵੀ ਉੱਥੇ ਚੁਪਹਿਰਾ ਸਾਹਿਬ ਕਰਨ ਜਾਂਦੇ ਹਾਂ ਅਤੇ ਕਈ ਵੇਲੇ ਘਰ ਹੀ ਕੱਟ ਲੈਂਦੇ ਹਾਂ। ਇਸ ਕਰਕੇ ਖਾਲਸਾ ਜੀ ਵਿਸ਼ਵਾਸ ਕਰਿਆ ਕਰੋ, ਪਰਮਾਤਮਾ ਦਾ ਨਾਮ ਲੈਣ ਦਾ ਕੋਈ ਟਾਈਮ ਨਹੀਂ, ਕੋਈ ਦਿਨ ਨਹੀਂ, ਹਰ ਸਮੇਂ ਤੁਸੀਂ ਪਰਮਾਤਮਾ ਦਾ ਨਾਮ ਲੈ ਸਕਦੇ ਹੋ। ਇਸ ਕਰਕੇ ਚੁਪਹਿਰਾ ਸਾਹਿਬ ਜ਼ਿਆਦਾ ਤੋਂ ਜ਼ਿਆਦਾ ਵੱਧ ਹੋ ਸਕੇ ਹਰ ਰੋਜ਼ ਦਾ ਚੁਪਹਿਰਾ ਕਰ ਸਕਦੇ ਹੋ। ਤੁਸੀਂ Waheguru ਦਾ ਨਾਮ ਹੀ ਲੈਣਾ ਹੈ। Waheguru ਨੂੰ ਖੁਸ਼ ਕਰਨ ਲਈ ਕੋਈ ਇਹ ਦੇਖਿਆ ਜਾਂਦਾ ਹੈ ਕਿ ਦਿਨ ਕਿਹੜਾ ਹੈ? ਨਹੀਂ ਖਾਲਸਾ ਜੀ, Waheguru ਹਰ ਦਿਨ ਖੁਸ਼ ਹੋ ਸਕਦੇ ਨੇ। ਇੱਕ ਇੱਕ ਦਿਨ Waheguru ਦੇ ਨਾਮ ਦਾ ਹੈ, ਇੱਕ ਇੱਕ ਦਿਨ, ਇੱਕ ਇੱਕ ਪਲ ਤੁਸੀਂ Waheguru ਦਾ ਨਾਮ ਜਪਿਆ ਕਰੋ, ਗੁਰਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਤੁਹਾਡੀ ਵੀ ਹਰ ਇੱਕ ਮਨੋਕਾਮਨਾ ਪੂਰੀ ਹੋਏਗੀ। Waheguru ਤੁਹਾਡੇ 'ਤੇ ਮਿਹਰ ਭਰਿਆ ਹੱਥ ਰੱਖਣਗੇ ਅਤੇ Waheguru ਸਾਕਸ਼ਾਤ ਆਪਣੇ ਮਤਲਬ ਜਿਹੜੇ ਅਸੀਂ ਸੇਵਕ ਆ ਨਾ ਗੁਰੂ ਦੇ, ਸਾਡੇ ਨਾਲ ਰਹਿੰਦੇ ਨੇ, ਅਸੀਂ ਸੰਗਤ ਬਣ ਜਾਂਦੇ ਹਾਂ ਗੁਰੂ ਦੀ। ਦੇਖੋ ਜਦੋਂ ਅਸੀਂ ਇਕੱਠੇ ਹੋ ਕੇ ਰੱਬ ਅੱਗੇ ਦੁਆ ਮੰਗੀਏ ਨਾ, ਜਦੋਂ ਸਾਰੇ ਜਾਣੇ, ਤਾਂ Waheguru ਜ਼ਰੂਰ ਸੁਣਦੇ ਹਨ। ਇਹ ਜੋ ਘਟਨਾ ਹੈ ਨਾ, ਇਹ ਸਾਡੀ ਅੱਖਾਂ ਸਾਹਮਣੇ ਬੀਤੀ ਹੈ ਵੀ ਵੇਖੋ ਉਹਨਾਂ ਨੇ ਨਿਆਸਰਿਆਂ ਨੇ ਆਸ ਹੀ ਛੱਡਤੀ ਸੀ, ਨਿਰਾਸ਼ ਹੋ ਗਏ ਸੀ ਕਿ ਹੁਣ ਕੁਝ ਨਹੀਂ ਹੋ ਸਕਦਾ। ਅਤੇ ਵੇਖੋ ਨਾ ਪਰਮਾਤਮਾ ਨੇ ਫਲ ਝੋਲੀ ਪਾਇਆ, ਕਿਉਂਕਿ ਉਸ ਭੈਣ ਦਾ ਰੱਬ 'ਤੇ ਪੂਰਾ ਅਟੂਟ ਵਿਸ਼ਵਾਸ ਸੀ।
ਅਤੇ ਰੱਬ ਨੇ ਉਹਨਾਂ ਦੀ ਸੁਣੀ। ਕਹਿੰਦੇ ਫਿਰ ਉਹ ਉਹਨਾਂ ਨੂੰ ਮੱਥਾ ਟਿਕਾਉਣ ਲੈ ਕੇ ਗਏ। ਅੱਜ ਹੁਣ ਕਹਿੰਦੇ ਉਹਨਾਂ ਦਾ ਬੇਟਾ 2 ਮਹੀਨੇ ਦਾ ਹੋ ਗਿਆ ਹੈ ਅਤੇ ਉਹ ਉਸ ਨੂੰ ਮੱਥਾ ਟਿਕਾਉਣ ਲਿਆਏ ਸੀ। ਅਤੇ ਪਰ ਉੱਥੇ ਆ ਕੇ ਉਹਨਾਂ ਦੇ ਮਨ ਨੂੰ ਵੀ ਵਿਸ਼ਵਾਸ ਆਇਆ ਕਿ ਹੇ Waheguru, ਸਾਨੂੰ ਕੋਈ ਆਸ ਨਹੀਂ ਸੀ, ਸਾਡਾ ਕੋਈ ਆਸਰਾ ਨਹੀਂ ਸੀ, ਅਸੀਂ ਨਿਆਸਰੇ ਸੀ, ਅਸੀਂ ਨਿਰਗੁਰੇ ਸੀ, ਅਸੀਂ ਗੁਰੂ ਵਾਲੇ ਬਣੇ ਸਿਰਫ ਇੱਕ ਆਪਣੀ ਇਸ ਭੈਣ ਕਰਕੇ। ਕਹਿੰਦੇ ਕਿ ਕਿਸੇ ਨੂੰ ਸਿੱਖਿਆ ਦੇਣੀ ਚਾਹੀਦੀ ਨਾ, ਕੋਈ ਚੰਗੀ ਦੇਣੀ ਚਾਹੀਦੀ ਹੈ। ਜੇ ਤੁਹਾਡੇ ਕਰਕੇ ਕੋਈ ਗੁਰੂ ਵਾਲਾ ਬਣਦਾ ਹੈ ਨਾ, ਤਾਂ ਉਹਦਾ ਪੁੰਨ ਵੀ ਤੁਹਾਨੂੰ ਮਿਲਦਾ ਹੈ, ਕਿਉਂਕਿ ਤੁਸੀਂ ਗੁਰੂ ਵਾਲੇ ਬਣਾਉਣ 'ਚ ਸਹਾਇਕ ਹੋ। ਗੁਰੂ ਵਾਲੇ ਖੁਦ ਹੋ ਅਤੇ ਗੁਰੂ ਵਾਲੇ ਬਣੋ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਕਥਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ।